ਤਿਰੰਗਾ ਸਾਡੇ ਝੰਡੇ ਤੇ ਸਾਡਾ ਝੰਡਾ ਲਹਿਰਾਉਂਦਾ ਹੈ, ਸਾਡੀ ਧਰਤੀ 'ਤੇ ਆਜ਼ਾਦੀ ਦਾ ਪ੍ਰਤੀਕ ਹੈ। ਸਵੱਛਤਾ ਸਾਡੀ ਜੀਵਨ ਸ਼ੈਲੀ ਦਾ ਪ੍ਰਤੀਕ ਹੈ ਕਿ ਅਸੀਂ ਕਿਸ ਤਰ੍ਹਾਂ ਸਵੱਛ ਵਾਤਾਵਰਨ ਦੇ ਵਿੱਚ ਸਵੱਛ ਜ਼ਿੰਦਗੀ ਜਿਹੜੀ ਹੈ ਜੀਣੀ ਹੈ। ਅਸੀਂ ਕੋਸ਼ਿਸ਼ ਕੀਤੀ ਆਪਣੇ ਪਿੰਡ ਨੂੰ ਸਵੱਛਤਾ ਮੁਹਿੰਮ ਨਾਲ ਜੋੜਨ ਦੀ ਔਰ ਸਵੱਛਤਾ ਦਾ ਜਿਹੜਾ ਲਾਭ ਹੈ, ਘਰ ਘਰ ਜਿਹੜਾ ਉਹਦਾ ਸੁਨੇਹਾ ਪਹੁੰਚਾਉਣ ਦਾ ਯਤਨ ਕੀਤਾ ਹੈ। ਸੋ ਅਸੀਂ ਬਾਕੀ ਪਿੰਡਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਘਰਾਂ ਦੇ ਉੱਤੇ ਆਜ਼ਾਦੀ ਦਾ ਪ੍ਰਤੀਕ ਜਿਹੜਾ ਹੈ ਤਿਰੰਗਾ, ਉਹ ਲਹਿਰਾਓ। ਨਾਲ ਦੀ ਨਾਲ ਆਪਣੇ ਘਰਾਂ ਦੀ ਸਵੱਛਤਾ ਜਿਹੜੀ ਹੈ ਉਹਨੂੰ ਬਣਾਓ। ਸਵੱਛਤਾ ਦੇ ਵਿੱਚ ਖੁਸ਼ਹਾਲੀ ਹੈ, ਤੰਦਰੁਸਤੀ ਹੈ, ਤੁਹਾਡੀ ਸਿਹਤ ਹੈ ਤੇ ਦੇਸ਼ ਦਾ ਮਾਣ ਤੇ ਸਨਮਾਨ ਹੈ। ਸੋ ਆਓ, ਇਸ ਆਜ਼ਾਦੀ ਦਿਹਾੜੇ ਦੇ ਉੱਤੇ ਆਪਾਂ ਜਿੱਥੇ ਤਿਰੰਗੇ ਨੂੰ ਸਲਾਮ ਕਰਨੀ ਹੈ, ਉੱਥੇ ਸਵੱਛਤਾ ਨੂੰ ਵੀ ਜਿਹੜਾ ਹੈ ਉਹ ਆਪਣਾ ਮੁੱਖ ਜੀਵਨ ਦਾ ਅੰਗ ਬਣਾਈਏ। ਇਹੋ ਹੀ ਸਾਡੀ ਭਾਰਤ ਨੂੰ ਤਰੱਕੀ ਦੇ ਉੱਤੇ ਰਾਹ ਤੇ ਲੈ ਕੇ ਜਾਣ ਵਾਲੇ ਕਦਮ ਨੇ। ਸੋ ਮੈਂ ਅਪੀਲ ਕਰਦਾ, ਜਿਸ ਤਰ੍ਹਾਂ ਅਸੀਂ ਆਪਣੇ ਪਿੰਡ ਮਨਾ ਰਹੇ ਹਾਂ, ਤੁਸੀਂ ਸਾਰੇ ਵੀ ਆਪਣੇ ਪਿੰਡ ਮਨਾਓ। ਧੰਨਵਾਦ।